ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੇ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਨ, ਕੋਟ ਬੁੱਢਾ, ਨਵਾਂ ਪੁਲ। ਬਾਊ ਵੀਰ ਦੇ ਫਾਰਮ ਤੇ ਕਰਦੇ ਆ ਗੱਲਬਾਤ ਬਾਊ ਵੀਰ ਨਾਲ। ਬਾਊ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ ਬਾਊ ਵੀਰ, ਕਰੀਏ ਡਿਟੇਲ ਆਪਾਂ ਸਾਂਝੀ ਇਹਦੀ।
ਡਿਟੇਲ ਵੀਰ ਜੀ, ਸਾਢੇ ਸੱਤ ਅੱਠ ਕਿਲੋ ਬੌਲਾ, ਕੋਈ ਦੁੱਧ ਲਾ ਲੇ, ਕੋਈ ਬੌਲਾ ਲਾ ਲੇ, ਸੱਤ ਅੱਠ ਦਿਨਾਂ ਦੀ ਸੂਈ, ਮਗਰ ਵੱਛਾ ਇਹਦੇ।
ਜੀ। ਇਹ ਬਿਲਕੁਲ ਗੱਲ ਕਰੀਏ ਆਪਾਂ ਗਾਂ ਦੀ ਗਾਂ ਤੇ ਮੱਝ ਦੀ ਮੱਝ ਆ।
ਇਹ ਗਾਂ ਦੀ ਗਾਂ ਤੇ ਮੈਂਹ ਦੀ ਮੈਂਹ ਆ। ਹਾਂ
ਸਾਹੀਵਾਲ ਦਾ ਜਿਹੜਾ ਪੱਖ ਆ, ਬਿਲਕੁਲ ਸਾਫ ਸੁਥਰੀ ਹੈ।
ਹਾਂ
ਕੋਈ ਨਹੀਂ, ਅੰਦਰ ਜਾਣ ਦਿਓ ਬੱਚੇ ਕੋਲੇ, ਥੋੜਾ ਕਾਲਾ ਪਾਣੀ, ਕੋਈ ਨਹੀਂ, ਬੱਚੇ ਕੋਲੇ ਆਉਣ ਦਿਓ।
ਹਾਂ, ਬੱਚੇ ਦਾ ਕਰਕੇ ਕਾਹਲਾ ਪੈਂਦੀ ਥੋੜੀ। ਹਾਂ,
ਤੇ ਬਿਲਕੁਲ ਜਿਹੜੀ ਇਹਦੀ ਫੈਟ ਆ, ਵੀਰ ਨੇ ਦੱਸਿਆ ਮੱਝਾਂ ਵਰਗੀ ਆ ਤੇ ਦੁੱਧ ਸੱਤ ਅੱਠ ਕਿਲੋ ਜਿਹੜਾ ਇਹਦੇ ਥੱਲੇ ਹਾਜ਼ਰ ਆ। ਤਾਜੀ ਸੂਈ ਆ, ਮਗਰ ਬੱਚਾ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਛੋਟੀ ਛੋਟੀ ਸਿੰਗੀ ਆ, ਪਰ ਬਿਲਕੁਲ ਇਹ ਨਹੀਂ ਕਿ ਸਿੰਗ ਆ ਤੇ ਮਾਰਦੀ ਹੋਊਗੀ, ਬਿਲਕੁਲ ਭੋਲੀ ਆ, ਕੋਈ ਇਹ ਨਹੀਂ, ਠੰਡੀ ਧੀਰੀ ਆ।
ਠੰਡੀ ਧੀਰੀ ਆ। ਹੂੰ
ਬੱਚਾ ਵੀ ਤੁਹਾਨੂੰ ਜਿਹੜਾ ਨਾਲ ਦੀ ਨਾਲ ਛੱਡ ਕੇ ਦਿਖਾਦਾ ਤੇ ਦੋ ਦੋ ਧਾਰਾਂ ਵੀ ਵੀਰ ਜ਼ਰੂਰ ਮਾਰ ਕੇ ਤੁਹਾਨੂੰ ਦਿਖਾਉਂਦੇ ਆ। ਬਿਲਕੁਲ ਜੀ, ਗੋਕੇ ਦਾ ਉਹੀ ਕਾਰਨ ਆ ਵੀ ਜੇ ਪਿਸ਼ਾਬ ਕਰਦਾ ਤੇ ਪਸਮ ਦਾ ਹਾਂ ਥੋੜਾ ਚਲੋ ਦੰਦ ਦੁੰਦ ਵੱਜਾ ਮਾੜਾ ਮੋਟਾ, ਉਹਦੀ ਕੋਈ ਗੱਲ ਨਹੀਂ।
ਮਾੜਾ ਜਿਹਾ ਆਵੇ, ਬੱਚੇ ਦੇ ਦੰਦ ਦੁੰਦ ਮਾਰੇ, ਅਗਲੇ ਥਣਾਂ ਦੇ ਜ਼ਖਮ ਮਾੜੇ ਜਿਹੇ ਹੈਗੇ ਆ। ਹਾਂ,
ਤੇ ਬਾਊ ਵੀਰ, ਰੇਟ ਕੀ ਹੈ ਇਹਦਾ?
ਰੇਟ ਇਹਦਾ ਸਾਢੇ ਵੀਹ ਹਜ਼ਾਰ ਚੋਂ ਪੰਜ ਸੌ ਰੁਪਇਆ ਛੋੜ ਵੀਰਿਆ,
ਸਾਢੇ ਵੀਹ ਹਜ਼ਾਰ ਜਾਂ ਪੰਜ ਸੌ ਰੁਪਈਆ ਛੋੜ ਆ, ਵੀਹ ਹਜ਼ਾਰ ਦੀ ਸਮਝ ਲਓ ਮੱਝ ਖਰੀਦ ਕੇ ਤੁਸੀਂ ਲਿਜਾ ਸਕਦੇ ਜੋ।
ਛੋੜ। ਹਾਂ,
ਕੋਈ ਵੀ ਸੱਜਣ ਨੂੰ ਹੱਥ ਪਾ ਸਕਦਾ ਵਾ।
ਹੂੰ ਫੋਨ ਨੰਬਰ ਅਠਾਨਵੇਂ ਇੱਕ ਸੌ ਉਣੰਜਾ ਪੰਦਰਾਂ ਜ਼ੀਰੋ ਛੱਬੀ, ਪੰਦਰਾਂ ਜ਼ੀਰੋ ਛੱਬੀ।
ਤੇ ਫੋਨ ਨੰਬਰ ਜ਼ਰੂਰ ਸਾਂਝਾ ਕਰੀਏ ਵੀਰ। ਅਠਾਨਵੇਂ ਇੱਕ ਸੌ ਉਣੰਜਾ ਪੰਦਰਾਂ ਜ਼ੀਰੋ ਛੱਬੀ ਫੋਨ ਨੰਬਰ ਸਕਰੀਨ ਤੇ ਚੱਲਦਾ ਕਰ ਦਾਂਗੇ। ਕੋਈ ਵੀ ਵੀਰ ਸੱਜਣ ਨਾਲ ਕੰਟੈਕਟ ਕਰ ਸਕਦਾ। ਮੱਝ ਦੀ ਮੱਝ ਤੇ ਗਾਂ ਦੀ ਗਾਂ ਬਿਲਕੁਲ ਜਾਇਜ਼ ਰੇਟ ਦੇ ਵਿੱਚ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।